ਓਏ ਸਕੂਟਰੀ ਚੱਕ ਵੀਰੇ।
ਭਾਈ, ਹਸਪੀਟਲ ਚੱਲ ਜਾਓ।
ਕੀਤਾ ਜੀ ਉਹਦੇ?
ਇਹਦੇ ਵਿੱਚ ਜੀ ਅ, ਬਾਰਾਂ ਤਰੀਕ ਦੀ ਇਹ ਘਟਨਾ ਹੈਗੀ ਹੈ ਤੇ ਉਹਦੇ ਵਿੱਚ ਜੋ ਜਸਵਿੰਦਰ ਸਿੰਘ ਨਾਮ ਦਾ ਲੜਕਾ ਸੀਗਾ, ਉਹ ਤੇ ਸੱਟ ਲੱਗੀ ਸੀਗੀ ਤੇ ਸੱਟ ਲੱਗਣ ਤੋਂ ਬਾਅਦ ਜਿਹੜਾ ਉਹਨੂੰ ਉਹਦੇ ਘਰਦਿਆਂ ਵੱਲੋਂ ਦਾਖਲ ਕਰਾਇਆ ਗਿਆ ਸੀਗਾ ਤੇ ਉਹਦੇ ਹਾਲਾਤ ਮਤਲਬ ਕਿ ਬਿਆਨ ਦੇਣ ਦੇ ਲਾਇਕ ਨਹੀਂ ਸੀਗਾ ਤੇ ਉਹਦੀ ਜਿਹੜੀ ਵਾਈਫ ਸੀਗੀ, ਉਹ ਵੀ ਉਸ ਟਾਈਮ ਨਾਲ ਸੀਗੀ। ਤਾਂ ਉਹਨਾਂ ਦੇ ਬਿਆਨ ਤੇ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ ਇਕੱਤੀ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਇਹ ਦਰਜ ਕੀਤਾ ਜੀ, ਅਧੀਨ ਧਾਰਾ ਅਠਾਰਾਂ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਪੰਦਰਾਂ ਦੋ ਤੇ ਤਿੰਨ ਪੰਜ ਬੀਐਨਐਸ। ਤੇ ਇਹਦੇ ਵਿੱਚ ਇਹ ਸੀਗਾ ਜੀ ਕਿ ਇਹ ਦੋਨੋਂ ਜਣੇ ਆਪਣੇ ਆਏ ਹੋਏ ਸੀਗੇ ਇੱਥੇ ਅਨੰਦਪੁਰ ਸਾਹਿਬ, ਅ, ਮੀਆਂ ਬੀਬੀ, ਤੇ ਇਹ ਜਿਹੜਾ ਹੈਗਾ ਜਸਵਿੰਦਰ, ਇਹ ਅ, ਰਵਿਦਾਸ ਚੌਂਕ ਇਹਨੇ ਸਕੂਟੀ ਖੜੀ ਕੀਤੀ ਹੈ ਤੇ ਉਸ ਤੋਂ ਬਾਅਦ ਇਹ ਵਾਸ਼ਰੂਮ ਕਰਨ ਚਲਿਆ ਗਿਆ ਆਪਣੀ ਵਾਈਫ ਨੂੰ ਦੱਸ ਕੇ ਤੇ ਉੱਥੇ ਥੋੜੇ ਟਾਈਮ ਬਾਅਦ ਉਹਦੀ ਵਾਈਫ ਦੱਸਦੀ ਆ ਵੀ ਅਚਾਨਕ ਅਮੂਮਨ ਕੋਈ ਇਹ ਪੁਰਾਣੇ ਜਾਣਦੇ ਨਹੀਂ ਸੀਗੇ, ਉੱਥੇ ਲੜਾਈ ਹੋ ਗਈ ਹੈ ਤੇ ਇਹਨੇ ਜਦ ਜਾ ਕੇ ਦੇਖਿਆ, ਇਹਦੇ ਘਰ ਵਾਲੇ ਦੇ ਜਿਹੜੇ ਹੈਗੇ ਕਿਰਪਾਨ ਨਾਲ ਵਾਰ ਕਰ ਰਹੇ ਸੀਗੇ। ਉਸ ਤੋਂ ਬਾਅਦ ਫੌਰਨ ਜਿਹੜਾ ਹੈਗਾ ਜਦੋਂ ਸਾਡੇ ਨੋ- ਨ- ਪੁਲਿਸ ਦੇ ਨੋਟਿਸ 'ਚ ਆਇਆ, ਅਸੀਂ ਨਾਲੇ ਜਿਹੜਾ ਹੈਗਾ ਅ, ਬੰਦੇ ਵੈਰੀਫਾਈ ਕਰ ਲਏ ਕਿ ਕਿਹੜੇ ਬੰਦੇ ਨੇ ਤੇ ਜੋ ਜਦੋਂ ਸਾਨੂੰ ਪਤਾ ਲੱਗਿਆ ਦੋਨੋਂ ਜਿਹੜੇ ਹੈਗੇ ਉਹ ਜੁਵਨਾਈਲ ਸੀਗੇ ਤੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਜਿਹੜਾ ਹੈਗਾ ਕਿ ਜੋ ਪ੍ਰੋਪਰ ਪ੍ਰੋਸੀਜਰ ਨਾਲ ਹੈਗਾ ਉਹ ਕਾਰਵਾਈ ਕੀਤੀ ਗਈ ਹੈ।
ਕਿਹੜੀ ਕਿਹੜੀ ਕਾਰਵਾਈ ਕੀਤੀ, ਕੀ ਨਾਮ ਹੈ ਜੀ ਉਹਨਾਂ ਦਾ?
ਐਕਚੁਅਲੀ ਉਹ ਜੁਵਨਾਈਲ ਹੈਗੇ ਆ ਬੱਚੇ, ਇਸ ਕਰਕੇ ਪਛਾਣ ਜਿਹੜੀ ਹੈਗੀ ਉਹਨਾਂ ਦੀ ਉਹ ਗੁਪਤ ਰੱਖੀ ਹੈ ਤੇ ਉਹਨਾਂ ਨੂੰ ਜਿਹੜਾ ਹੈਗਾ ਜਿਹੜੇ ਜੁਵਨਾਈਲ ਜਸਟਿਸ ਬੋਰਡ ਹੁੰਦਾ ਹੈ, ਉਹ ਤੇ ਪੇਸ਼ ਕਰਕੇ ਅੱਗੇ ਜਿਹੜਾ ਹੈਗਾ ਆ ਅ, ਜਿਹੜਾ ਬੱਚਿਆਂ ਦਾ ਕੇਂਦਰ ਹੁੰਦਾ, ਉੱਥੇ ਛੱਡਿਆ ਗਿਆ। ਨਹੀਂ, ਕੋਈ ਉਹ ਪਹਿਲਾਂ ਕੋਈ ਇਹੋ ਜਿਹੀ ਘਟਨਾ ਸਾਹਮਣੇ ਨਹੀਂ ਆਈ ਜੀ।